ਪੰਜਾਬੀ ਸ਼ਾਇਰ ਸ਼ਿਵ ਕੁਮਾਰ ਬਟਾਲਵੀ ਦੇ 99 ਜਨਮ ਦਿਨ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਰਾਸ਼ਟਰੀ ਪੱਧਰੀ ਸਮਾਗਮ ਕਰਵਾਇਆ ਗਿਆ। ਇਸ ਮੌਕੇ ਤੇ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਲਾਲ ਚੱਕ ਕਟਾਰੂ ਚੱਕ ਅਤੇ ਜਿਹੜਾ ਪ੍ਰਸ਼ਾਸਨ ਦੇ ਨਾਲ ਨਾਲ ਹੋਰ ਵੀ ਕਈ ਲੀਡਰ ਮੌਜੂਦ ਰਹੇ। ਇਸ ਮੌਕੇ ਤੇ ਵਾਤਾਵਰਣ ਸਾਫ਼-ਸੁਥਰਾ ਰੱਖਣ ਦੇ ਲਈ ਪੇੜ ਲਗਾਉਣ ਦੇ ਬਾਰੇ ਵੀ ਭਾਸ਼ਣ ਪ੍ਰਗਟਾਵਾਵਾਂ ਕਰਵਾਈਆਂ ਗਈਆਂ। ਇਸ ਦੇ ਨਾਲ ਨਾਲ ਕਈ ਸ਼ਾਇਰਾਂ ਨੇ ਸ਼ਿਵ ਕੁਮਾਰ ਬਟਾਲਵੀ ਦੀਆਂ ਕਵਿਤਾਵਾਂ ਵੀ ਪੜੀਆਂ। ਕੈਬਨ ਮੰਤਰੀਆਂ ਗੱਲਬਾਤ ਦੌਰਾਨ ਕੀ ਕੁਝ ਕਿਹਾ ਤੁਸੀਂ ਆਪ ਵੀ ਦੇਖੋ ਸੁਣੋ। ਅੱਜ ਇੱਕ ਵਾਰ ਫਿਰ ਬਟਾਲੇ ਦੀ ਇਤਿਹਾਸਿਕ ਧਰਤੀ ਤੇ ਸਾਨਾਮਤੇ ਧਰਤੀ ਤੇ ਆਣ ਦਾ ਮੌਕਾ ਮਿਲਿਆ ਸੋ ਮਾਰਜੁਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਪੰਜਾਬ ਦੇ ਅੰਦਰ ਜਿੱਥੇ ਵੱਖ-ਵੱਖ ਸਾਈਡਰੋਂ ਵੱਡੇ ਕੰਮ ਕੀਤੇ ਜਾ ਰਹੇ ਨੇ ਆਪਣੇ ਕਥਾਸਕ ਤੇ ਵਿਗਿਆਨਕ ਫੈਸਲੇ ਪ੍ਰਕਾਰ ਦੇ ਲੋਕਾਂ ਦੇ ਬਕਸ਼ ਲੈ ਜਾ ਰਹੇ ਆ ਉਹਦੇ ਨਾਲ ਦੀ ਨਾਲ ਜਿਹੜਾ ਜੰਗਲਾਤ ਵਿਭਾਗ ਹੈ ਜੰਗਲਾਤ ਵਿਭਾਗ ਵੱਲੋਂ ਅੱਜ ਦੇ ਦਿਨ ਦੇ ਉੱਤੇ ਕਿਉਂਕਿ ਅੱਜ ਪੰਜਾਬ ਦੇ ਮਹਾਨ ਕਵੀ ਸ਼ੇਖ ਮੁਹੰਮਦ ਵਟਾਲਵੀ ਜੀ ਦਾ ਨਾਨਾਮਾ ਬਰਥਡੇ ਆ ਸੋਹਰਾਂ ਦੇ ਜਨਮ ਦਿਨ ਦੇ ਉੱਤੇ ਅਸੀਂ ਪੰਜਾਬ ਦੇ ਅੰਦਰ ਵਾਤਾਵਰਨ ਦੀ ਸੁਰੱਖਿਆ ਤੇ ਰੁੱਖਾਂ ਦੀ ਮਹੱਤਤਾ ਜੇਸ ਥੀਮ ਨੂੰ ਲੈ ਕੇ ਇੱਕ ਮਹੀਨਾ ਭਰ ਚੱਲਣ ਵਾਲੇ ਪਾਸ਼ਾ ਨੇ ਤੇ ਕਪਤਾ ਮੁਕਾਬਲਿਆਂ ਦਾ ਆਰੰਭ ਕੀਤਾ ਸੋ ਅੱਜ ਬਟਾਲੇ ਦੀ ਇਸ ਧਰਤੀ ਤੋਂ ਜਿੱਥੇ ਸ਼ੇਖਮਰ ਬਟਾਲਵੀ ਜੀ ਦਾ ਜਨਮ ਹੋਇਆ ਵੈਸੇ ਕਈ ਪੱਖਾਂ ਤੋਂ ਬਟਾਲਾ ਬੜਾ ਇਤਿਹਾਸਕ ਆ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵੀ ਬੜਾ ਏਮੋਸ਼ਨਲ ਨਾਤਾ ਇਸ ਸ਼ਹਿਰ ਦੇ ਨਾਲ ਆ ਬੰਦਿਤ ਸਰ ਦੇ ਨਾਲ ਹੈ ਸੋ ਸ਼ੇਖਮਰ ਬਟਾਲਵੀ ਜੀ ਦੇ 99 ਵਰ੍ਹੇ ਦੇ ਉੱਤੇ ਅੱਜ ਇੱਥੇ ਇੱਕ ਬੜਾ ਖੂਬਸੂਰਤ ਜਿਹੜਾ ਈਵੈਂਟ ਕੀਤਾ ਸੋ ਮੈਂ ਸਾਰੇ ਪ੍ਰਬੰਧਕਾਂ ਦਾ ਆਮ ਆਦਮੀ ਪਾਰਟੀ ਦੇ ਸਾਰੇ ਸਥਾਨਕ ਲੀਡਰਸ਼ਿਪ ਦਾ ਸਾਰੇ ਚੇਅਰਮੈਨ ਸਵਾਲ ਦਾ ਡਿਪਟੀ ਕਿਸ਼ਨੂ ਗੁਰਦਾਸਪੁਰ ਦੇ ਸਾਰੇ ਸ਼ਾਸਨਧਾਰੀਆਂ ਦਾ ਉਹਨਾਂ ਨੂੰ ਐਪਰੀਸ਼ੀਏਟ ਕਰਦਾ ਕਿ ਉਹਨਾਂ ਨੇ ਬੜਾ ਪ੍ਰਸ਼ਾਸ਼ਤ ਤਰ੍ਹਾਂ ਪ੍ਰੋਗਰਾਮ ਆਰਗੇਨਾਈਜ਼ ਕਰਾਇਆ ਜਿਸੀਂ ਜਾਣਦੇ ਆ ਕਿ ਜਿਹੜੀਆਂ ਵਾਤਾਵਰਣ ਦੇ ਅੰਦਰ ਚੇਂਜਸ ਆ ਰਹੀਆਂ ਨੇ ਸਾਰੀ ਦੁਨੀਆ ਦੇ ਵਿੱਚ ਪੰਜਾਬ ਵੀ ਉਹਦੇ ਤੋਂ ਵੱਖਰਾ ਨਹੀਂ ਰਹਿ ਸਕਦਾ ਸਾਡੇ ਜੀਵਨ ਦੇ ਉੱਤੇ ਸਾਡੇ ਫਸਲਾਂ ਦੇ ਉੱਤੇ ਪਕਸ਼ੀਆਂ ਦੇ ਉੱਤੇ ਵੱਡਾ ਹਸਨ ਪੈ ਰਹਿਆ ਸੋ ਉਸ ਵਾਤਾਵਰਨ ਚੇਂਜ ਦੇ ਲਈ ਜਿੱਥੇ ਵਿਗਿਆਨੀ ਲੋਕ ਕੰਮ ਕਰ ਰਹੇ ਆ ਨਵੀਆਂ ਬੋਝਾ ਬੋਝਾ ਉਥੇ ਜੰਗਲਾਤ ਮਹਿਕਮੇ ਵੱਲੋਂ ਪੰਜਾਬ ਦੇ ਅੰਦਰ ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਵੀ ਆ ਰਿਹਾ ਸੋ ਉਹਨੂੰ ਧਿਆਨ ਚ ਰੱਖਦੇ ਆ ਉਹਨੂੰ ਸਮਰਪਤ ਘਾਰ ਜ਼ਿਲ੍ਹੇ ਦੇ ਵਿੱਚ 3.5 ਲੱਖ ਬੂਟੇ ਪੰਜਾਬ ਚ ਲਾਇਆ ਜਾ ਰਿਹਾ ਹੈ ਜਾਨਕਿ ਸੋ ਕਰੋੜਾ ਬੂਟੇ ਜਿਹੜੇ ਆ ਪੰਜਾਬ ਦੀ ਸਰਜ਼ਮੀ ਚ ਲਾਇਆ ਜਾਣਗੇ ਸੋ ਅੱਜ ਇਹ 1 ਮਹੀਨਾ ਪਰ ਹਫ਼ਤਾ ਦੇ ਪਾਸ ਮੁਕਾਬਲੇ ਚੱਲਣਗੇ ਔਰ ਇਹਨਾਂ ਮੁਕਾਬਲਿਆਂ ਦੇ ਵਿੱਚ ਜਿਹੜੇ ਵਿਜੇਤਾ ਹੋਣਗੇ ਬੱਚੇ ਚਾਹੇ ਉਹ ਪ੍ਰਾਇਮਰੀ ਦੇ ਆ ਚਾਹੇ ਮਿਡਲ ਦੇ ਆ ਸਕੈਂਡਰੀ ਦੇ ਜਾਂ ਕਾਲਜ ਪੱਧਰ ਦੇ ਉਹਨਾਂ ਨੂੰ ਨਗਦੀ ਇਨਾਮ ਵੀ ਜਿਹੜੇ ਆ ਮਾਨਜੁਗ ਮੁੱਖ ਮੰਤਰੀ ਜੀ ਵੱਲੋਂ ਦਵਾ ਮੈਂ ਕਿਤੇ ਅਸੀਂ ਜਾਣਦੇ ਆ ਕਿ ਪੰਜਾਬ ਦੀ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਹੈ ਜਿਹੜੀ ਸਕੂਲਾਂ ਕਾਲਜਾਂ ਦੇ ਵਿੱਚ ਐਜੂਕੇਸ਼ਨ ਲੈ ਰਹੀ ਹੈ ਪੜ ਰਹੀ ਆ ਉਨੋ ਅਰੁਖਾ ਨਾਲ ਜੋੜਿਆ ਜਾਵੇ ਉਰ ਵਾਤਾਵਰਨ ਨਾਲ ਜੋੜਿਆ ਜਾਵੇ ਤਾਂ ਜੋ ਪਵਿੱਖ ਦੀ ਪੀੜ੍ਹੀ ਨੂੰ ਜਿਹੜਾ ਉਹਦੇ ਅੰਦਰ ਇੱਕ ਮੋਹ ਇੱਕ ਸਨੇਹ ਜਾਗੇ ਸੋ ਉਹਦੇ ਲਈ ਅੱਜ ਜਿਹੜਾ ਇਹ ਫੰਕਸ਼ਨ ਮੁਟਾਇਆ ਇਹ ਮੁਕਾਬਲੇ ਇੱਕ ਮਹੀਨਾ ਕਰਵਾਏ ਜਾਣਗੇ ਈਸ਼ਵਰ ਕੁਮਾਰ ਪਟਾਰਕੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਹੈ ਜੀ ਹਾਂ ਬਿਲਕੁਲ ਕਿ ਤੁਸੀਂ ਦੇਖਿਆ ਹੀ ਹੈ ਉਹਨਾਂ ਦੇ ਜਨਮ ਦਿਨ ਤੋਂ ਜਿਹੜੀ ਆ ਸ਼ੁਰੂਆਤ ਕਰ ਰਹੇ ਆ ਤੇ ਸੇਵ ਕੁਮਾਰ ਬਟਾਲਵੀ ਦੇ ਜਨਮ ਦਿਵਸ ਨੂੰ ਸਮਰਪਿਤ ਆ ਸੋ ਇਹ ਪੂਰਾ ਇੱਕ ਮਹੀਨਾ ਪੰਜਾਬ ਚ ਚੱਲੇ ਪੰਜਾਬ ਦੇ ਬਸ ਬਸ ਸਕੂਲਾਂ ਚ ਚੱਲਿਆ ਕਰੇ ਬਿਲਕੁਲ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਚ ਤਿਆਰੀਆਂ ਨੇ ਮਤਲਬ ਜਿਹੜੀਆਂ ਹੋ ਚੁੱਕੀਆਂ ਨੇ ਔਰ ਤੁਹਾਨੂੰ ਗਾਇਬ ਗਾਇ ਮੈਂ মিডিਆ ਦੇ ਸਾਥੀਆਂ ਦਾ ਸ਼ੁਕਰੀਆ ਅਦਾ ਕਰਦਾ ਤੁਸੀਂ ਆਏ ਤੁਸੀਂ ਵੀ ਇਸ ਮੁਹਿੰਮ ਦੇ ਅੰਦਰ ਕਿਉਂਕਿ ਇਹ ਮੁਹਿੰਮ ਕਿਸੇ ਪਾਰਟੀ ਜਾਂ ਕਿਸੇ ਖਾਸ ਵਰਗ ਦੀ ਨਹੀਂ ਬਲਕੇ ਪੰਜਾਬੀਆਂ ਦੀ ਆ ਸ਼ਿਵ ਕੁਮਾਰ ਬਟਾਲਵੀ ਸਾਰੇ ਪੰਜਾਬੀਆਂ ਦਾ ਸੋ ਇੱਕ ਮਹੀਨਾ ਪੂਰਾ ਗਜ਼ਲ गा ਰਿਹਾ ਹਾਂ ਭਾਜੀ ਆਪਣਾ ਨਾਮ ਦੱਸੋ ਹਾਂ ਮੇਰਾ ਨਾਮ ਚਰਨਪ੍ਰੀਤ ਸਿੰਘ ਸਰ ਸ਼ਿਵਕਮਾਰ ਕਾਲੀ ਜੀ ਜਦੋਂ ਜੀ ਆ ਤੁਸੀਂ ਇੱਥੇ ਆਏ ਹੋ ਕਿਸ ਵਾਸਤੇ ਮੈਂ ਐਕਚੁਅਲੀ ਆਪਣਾ ਗਜ਼ਲ ਆ ਰਹੀ ਮੇਰੀ ਸ਼ਿਵਕਮਾਰ ਬਟਾਲਵੀ ਦੀ ਉਹਨੂੰ ਪ੍ਰਮੋਟ ਕਰਨ ਆਇਆ ਸੀ ਸਰ ਉਹ ਕਿਹੜੀ ਗਜ਼ਲ ਹੈ ਤੇ ਸੁਣਾਣਾ ਜ਼ਰੂਰੀ ਹੈ ਹਾਂਜੀ ਹਾਂਜੀ ਜ਼ਰੂਰ ਜੀ ਜ਼ਰੂਰ ਮੈਨੂੰ ਤੇਰਾ ਸ਼ਬਾਬ ਲੈ ਬੈਠਾ ਰੰਗ ਗੋਰਾ ਗੁਲਾਬ ਲੈ ਬੈਠਾ ਮੈਨੂੰ ਤੇਰਾ ਸ਼ਬਾਬ ਲੈ ਬੈਠਾ ਸ਼ਿਵ ਨੂੰ ਇੱਕ ਗਮ ਤਹੀ ਪਰੋਸਾਸੀ ਜਵਾਬ ਲੈ ਬੈਠਾ ਰੰਗ ਗੋਰਾ ਗੁਲਾਬ ਲੈ ਬੈਠਾ ਮੈਨੂੰ ਤੇਰਾ ਸ਼ਬਾਬ ਲੈ ਬੈਠਾ ਇਹ ਸਾਰਾ ਡੈਡੀਕੇਟ ਮੈਂ ਸ਼ਿਵ ਕੁਮਾਰ ਬਟਾਲਾ ਨੂੰ ਕਰਨਾ ਚਾਹੁੰਦਾ ਬਸ ਮੈਂ ਬਟਾਲੇ ਤੋਂ ਉਹ ਵੀ ਬਟਾਲੇ ਤੋਂ ਮੈਂ ਚਾਹੁੰਦਾ ਕਿ ਬਟਾਲੇ ਤੋਂ ਇਸ ਸੀ ਦੀ ਜ਼ਿਆਦਾ ਪ੍ਰਮੋਸ਼ਨ ਹੋਏ ਇਸ ਚੀਜ਼ ਬਾਰੇ ਗੱਲ ਕਰਨਾ ਚਾਹੁੰਦਾ ਵੀ ਇਸ ਚੀਜ਼ ਨੂੰ ਜ਼ਿਆਦਾਤਰ ਲੋਕੀ ਪਿੱਛੇ ਰੱਖਦੇ ਥੋੜਾ ਸਭ ਸਿੱਖ ਮੜਟਾ ਦੀ ਧਰਤੀ ਹੈ ਹਾਂ ਜੀ ਤੁਹਾਨੂੰ ਪਿਓ ਇਹਦਾ ਪੀਅਰ ਤੇ ਮੈਨੂੰ ਇੱਥੇ ਆਣ ਕੇ ਬੜਾ ਸਕੂਨ ਲੱਗਦਾ ਜੀ ਕਿ ਬਟਾਲੇ ਦੀ ਧਰਤੀ ਬੜੀ ਪ੍ਰਸਿੱਧ ਧਰਤੀ ਹੈ ਕਾਫੀ ਫਨਕਾਰ ਇਥੋਂ ਉਪਜੇ ਹੈ ਤੇ ਛੋਟੀ ਜੀ ਕੋਸ਼ਿਸ਼ ਹੈ ਕਰ ਰਹੇ ਹਾਂ ਚਲੋ ਮਾਲਕ ਕਿਰਪਾ ਕਰੀ ਸਤ ਜੀ ਕਿੰਨੇ ਕੇ ਤੁਸੀਂ ਗਾਣੇ ਤੇ ਕਾਫੀ ਚੀਜ਼ਾਂ ਨੇ ਹਜੇ ਤੇ ਜਰਨੀ ਸਟਾਰਟ ਹੋਈ ਆਪਣੀ ਤੇ ਗਾਂਘਾ ਅੱਗੇ ਬਹੁਤ ਕੁਝ ਹੈ ਜਿਹੜਾ ਦੇਖਣ ਨੂੰ ਮਿਲੇਗਾ ਅੱਜ ਅਸੀਂ ਚਾਹੋਗੇ ਅੱਛੀ ਪਰ ਬਟਾਲਵੀ ਜੀ ਦੇ 89th ਵਰਸ ਕਾਲਜ ਯੂਨੀਵਰਸਿਟੀ ਲੱਗੇ ਸਟੇਟ ਲੈਵਲ ਦਾ ਫੰਕਸ਼ਨ ਕਰਵਾਇਆ ਗਿਆ ਦੇਖੋ ਜੀ ਸ਼ਿਪਮਰ ਬਟਾਲਵੀ ਜਿਹੜੇ ਮਰਹੂਮ ਮੇਰੇ ਚਾਚਾ ਜੀ ਸਨ ਅੱਜ ਉਹਨਾਂ ਦੀ 99ਵੀਂ ਜਨਮ ਦਿਵਸ ਹੈ ਮਨਾਇਆ ਗਿਆ ਪੰਜਾਬ ਸਟੇਟ ਲੈਵਲ ਤੇ ਬੜੇ ਮਾਣ ਦੀ ਗੱਲ ਹੈ ਬੜੇ ਫਖਰ ਦੀ ਗੱਲ ਹੈ ਬਹੁਤ ਅੱਛਾ ਲੱਗਾ ਔਰ ਬਟਾਲਵੀ ਸਾਹਿਬ ਨੂੰ ਇਸ ਸਰਕਾਰ ਨੇ ਵੀ ਕਾਫੀ ਮਾਨ ਦਿੱਤਾ ਮੈਂ ਇਹ ਜ਼ਰੂਰ ਗੱਲ ਨਾਲ ਜੁੜਾਂਗਾ ਕਿਉਂਕਿ ਦੂਸਰੀ ਵਾਰ ਉਹਨਾਂ ਨੇ ਇਸ ਪੱਧਰ ਦਾ ਫੰਕਸ਼ਨ ਕਰਵਾ ਦਿੱਤਾ ਹੈ ਔਰ ਬੜਾ ਅੱਛਾ ਲੱਗਾ ਅੱਜ ਉਹਨਾਂ ਨੇ ਸਾਨੂੰ ਇਸ ਬੜੇ ਵੱਡੇ ਮੌਕੇ ਤੇ ਸਾਨੂੰ ਇਨਵਾਈਟ ਕੀਤਾ ਬੁਲਾਇਆ ਔਰ ਪੂਰਾ ਸਮਾਨ ਸਾਨੂੰ ਮਿਲਿਆ ਇਹ ਸਾਡੇ ਲਈ ਬੜੇ ਫਖਰ ਦੀ ਗੱਲ ਔਰ ਇਸੇ ਤਰ੍ਹਾਂ ਅਸੀਂ ਚਾਹਾਂਗੇ ਕਿ ਬਟਾਲਵੀ ਸਾਹਿਬ ਨੂੰ ਉਹਨਾਂ ਦੇ ਸ਼ਹਿਰ ਦੇ ਵਿੱਚ ਜਿੱਥੇ ਉਹਨਾਂ ਦਾ ਜੱਦੀ ਘਰ ਹੈ ਜਿੱਥੇ ਅੱਜ ਮੈਂ ਰਹਿ ਰਿਹਾ ਹਾਂ ਔਰ ਅਸੀਂ ਇਹ ਹੀ ਚਾਹਾਂਗੇ ਕਿ ਉਹਨਾਂ ਨੂੰ ਇਸੇ ਤਰ੍ਹਾਂ ਹੀ ਉਹਨਾਂ ਨੂੰ ਇਹ ਮਾਨ ਬਖਸ਼ਣਾ ਚਾਹੀਦਾ ਹੈ